ਫਰੀਦਕੋਟ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਅੱਜ ਸਾਬਕਾ ਰਾਸ਼ਟਰਪਤੀ ਮਰਹੂਮ ਗਿਆਨੀ ਜੈਲ ਸਿੰਘ ਜੀ ਦੇ ਪਿੰਡ ਸੰਧਵਾ ਵਿਖੇ ਬਣੀ ਉਹਨਾਂ ਦੀ ਯਾਦਗਾਰ ਦੇ ਦਰਸ਼ਨ ਕਰਨ ਪੁੱਜੇ। ਇਸ ਮੌਕੇ ਉਹਨਾਂ ਨਾਲ ਫਰੀਦਕੋਟ ਜ਼ਿਲ੍ਹੇ ਦੀ ਸਮੁੱਚੀ ਭਾਜਪਾ ਲੀਡਰਸ਼ਿਪ ਮੌਜੂਦ ਰਹੀ। ਹੰਸਰਾਜ ਹੰਸ ਵੱਲੋਂ ਗਿਆਨੀ ਜੈਲ ਸਿੰਘ ਜੀ ਦੇ ਜੀਵਨ ਨਾਲ ਜੁੜੀਆਂ ਯਾਦਾਂ ਅਤੇ ਉਹਨਾਂ ਦੀਆਂ ਨਿਸ਼ਾਨੀਆਂ ਦੇਖੀਆਂ ਅਤੇ ਲੋਕਾਂ ਨੂੰ ਮਿਲ ਗਿਆਨੀ ਜੀ ਦੀ ਹਸਤੀ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਸਭ ਕਿੱਦਾਂ ਦਾ ਚੱਲ ਰਿਹਾ ਜੀ ਪ੍ਰਚਾਰ ਜੀ?
ਬਸ ਹੁਣ ਕਲਾਈਮੈਕਸ ਵੱਲ ਜਾ ਰਹੇ ਹਾਂ।
ਅੱਛਾ ਜੀ।
ਮੇਰਾ ਖਿਆਲ ਮਹੀਨਾ ਡੇਢ ਮਹੀਨਾ ਹੋ ਗਿਆ, ਕੰਟੀਨਿਊਸ ਮੁਸਲਸਲ ਲਗਾਤਾਰ ਰਾਤ ਦਿਨ ਚੱਲਦਾ ਰਿਹਾ। ਪ੍ਰੇ ਕਰਿਓ ਆ ਵੀ ਕੁਛ 5-7 ਦਿਨ ਜਿਹੜੇ ਰਹਿ ਗਏ ਸੁੱਖ ਸਵੀਲੀ ਨਾਲ ਗੁਜ਼ਰ ਜਾਣ।
ਹੰਸ ਸਾਹਿਬ, ਦਿੱਲੀ ਛੱਡ ਕੇ ਇੱਥੇ ਆਉਣ ਦੇ ਕਿਵੇਂ ਸਬਬ ਬਣਿਆ ਜੀ?
ਬਸ ਅੰਜਲ ਲਈ ਆਉਂਦਾ ਜੀ, ਮੁਕੱਦਰ ਲਈ ਆਉਂਦਾ, ਡੈਸਟਨੀ ਲਈ ਆਉਂਦੀ ਹੈ। ਬਸ ਆਪਾਂ ਤਾਂ ਸਰੈਂਡਰ ਕੀਤਾ ਹੋਇਆ ਨਾ ਕਾਇਨਾਤ ਅੱਗੇ ਵੀ, ਕਾਇਨਾਤ ਦੇ ਮਾਲਕ ਅੱਗੇ ਵੀ।
ਅੱਜ ਤੁਸੀਂ ਗਿਆਨੀ ਜੈਲ ਸਿੰਘ ਜੀ ਦੀ ਸਮਾਧ ਤੇ ਆਏ ਹੈਗੇ ਹੋ, ਇੱਥੇ ਆ ਕੇ ਕਿੱਦਾਂ ਲੱਗਿਆ?
ਦੇਖੋ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਅੱਜ ਉਸ ਪਿੰਡ, ਉਸ ਮਰਕਜ਼ ਤੇ, ਉਸ ਜਗ੍ਹਾ ਤੇ ਖੜੇ ਹੋ ਕੇ ਨਮਸਕਾਰ ਕੀਤੀ ਆ ਜਿੱਥੇ ਗਿਆਨੀ ਜੀ ਪੈਦਾ ਹੋਏ। ਔਰ ਮੈਂ ਹੈਰਾਨ ਆ ਕਿ ਸਧਾਰਨ ਘਰੋਂ, ਪਿੰਡੋਂ ਉੱਠ ਕੇ ਰਾਸ਼ਟਰਪਤੀ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ। ਮੁਕੱਦਰ ਦੇ ਸਿਕੰਦਰ ਸੀ ਉਹ ਗਿਆਨੀ ਜੀ। ਬੜੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਜਦੋਂ ਮੈਂ ਸੈਲਫ ਬਾਰੇ ਸੋਚਦਾ, ਖੁਦ ਬਾਰੇ ਸੋਚਦਾ, ਹੰਸਰਾਜ ਹੰਸ ਬਾਰੇ ਹੀ ਸੋਚਦਾ ਸਿਰਫ, ਤੇ ਮੈਂ ਬਹੁਤ ਤਕਲੀਫ ਵਿੱਚ ਚਲੇ ਜਾਂਦਾ ਕਿ ਕਿੱਥੇ ਉਹ ਮੁਕਾਮ, ਕਿੱਥੇ ਇਹ ਮੁਕਾਮ। ਜਦੋਂ ਮੈਂ ਡੈਸਟਨੀ ਨੂੰ ਵੇਖਦਾ, ਤਕਦੀਰ ਨੂੰ ਵੇਖਦਾ, ਉਦੋਂ ਮੈਂ ਕਹਿੰਦਾ ਕਿ ਤਕਦੀਰ ਕੁਝ ਵੀ ਕਰ ਸਕਦੀ ਹੈ। ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਹੋਣੀ ਆਖਦੀ ਕਰਾਂ ਫਕੀਰ ਤੈਨੂੰ। ਬੰਦਾ ਆਖਦਾ ਇੱਕ ਲਾਵਾਂ ਇੱਕ ਪਾਵਾਂ, ਹੋਣੀ ਆਖਦੀ ਜੁੜੇ ਨਾ ਲੀਰ ਤੈਨੂੰ। ਇਹ ਕਿਸਮਤਾਂ ਦੇ ਚੱਕਰ ਨੇ, ਤੁਹਾਨੂੰ ਕੁਛ ਕਿਸੇ ਵੀ ਜਗ੍ਹਾ ਉਹ ਲਿਜਾ ਸਕਦੀ ਹੈ ਡੈਸਟਨੀ।
ਇਹ ਸਿਆਸਤ 'ਚ ਆਉਣ ਦਾ ਫੈਸਲਾ ਤੁਹਾਡਾ ਨਹੀਂ ਹੈ, ਤੁਸੀਂ ਸੋਚਦੇ ਹੋ ਕਿਸਮਤ ਦਾ ਹੈ?
ਸ਼ਰੇਆਮ ਮੈਂ ਇਹ ਗੱਲ ਮੰਨਦਾ ਕਿ ਮੇਰਾ ਬਿਲਕੁਲ ਇਹ ਫੈਸਲਾ ਨਹੀਂ ਸੀ, ਨਾ ਮੈਨੂੰ ਸ਼ੌਕ ਸੀ, ਨਾ ਮੇਰਾ ਰੁਝਾਨ ਸੀ, ਨਾ ਮੈਨੂੰ ਸਮਝ ਹੀ ਆਉਂਦੀ ਹੁੰਦੀ ਸੀ। ਤੇ ਮੈਨੂੰ ਇਹ ਨਹੀਂ ਸੀ ਪਤਾ ਹੁੰਦਾ MLA ਕੌਣ ਹੈ, MP ਕੌਣ ਹੈ।
ਅਸੀਂ ਪਿੰਡਾਂ ਪੁੰਡਾਂ 'ਚ ਜੰਮੇ ਸੀ, ਫਿਰ ਗਾਣਾ ਸਿੱਖਦੇ ਰਹੇ, ਫਿਰ ਗਾਉਣ ਲੱਗ ਪਏ। ਮੈਨੂੰ ਉਦੋਂ ਪਤਾ ਲੱਗਾ ਜਦੋਂ ਸਾਰੇ ਪਾਰਟੀਆਂ ਦੇ ਲੀਡਰ ਪਦਮ ਸ਼੍ਰੀ ਮਿਲਣਾ ਜਾਂ ਕੁਛ, ਮੈਨੂੰ ਆ ਕੇ ਬੁੱਕੇ ਦੇਣੇ। ਈਵਨ CM ਸਾਹਿਬ, ਈਵਨ ਗੁਜਰਾਲ ਸਾਹਿਬ ਬਤੌਰ ਪ੍ਰਾਈਮ ਮਿਨਿਸਟਰ ਵੀ ਗਰੀਬ ਖਾਨੇ ਆਏ। CM ਤਾਂ ਸਾਰੇ ਹੀ ਆਏ, ਵਜ਼ੀਰ ਸਾਰੇ ਆਏ, ਤੇ ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਇਸ ਲਾਈਨ 'ਚ ਕਦੀ ਆ ਜਾਵਾਂਗਾ।
ਤੇ ਤੁਸੀਂ ਪਹਿਲਾਂ ਅਕਾਲੀ ਦਲ 'ਚ ਰਹੇ, ਫਿਰ ਕਾਂਗਰਸ 'ਚ ਰਹੇ, ਫਿਰ ਬੀਜੇਪੀ 'ਚ ਆਏ, ਇੱਥੇ ਜਿੱਤ ਵੀ ਹਾਸਲ ਕੀਤੀ।
ਹਾਂਜੀ।
ਤੁਹਾਨੂੰ ਕੀ ਲੱਗਿਆ, ਕਿਹੜੀ ਪਾਰਟੀ ਜ਼ਿਆਦਾ ਵਧੀਆ ਹੈਗੀ?
ਮੈਨੂੰ ਵਧੀਆ ਕਰਕੇ ਬੰਦਾ ਜਾਂਦਾ ਜਿੱਥੇ ਜਾਂਦਾ। ਪਹਿਲਾਂ ਤਾਂ ਮੈਨੂੰ ਇਹ ਲੱਗਾ ਕਿ ਏਡੀਆਂ ਸੋਹਣੀਆਂ ਦਸਤਾਰਾਂ ਔਰ ਗੁਰੂ ਵਾਲੇ ਬੰਦਿਆਂ ਦੀ ਪਾਰਟੀ, ਅਸੀਂ ਪੇਂਡੂ ਬੰਦੇ ਹਾਂ, ਸਾਨੂੰ ਇਹ ਸੀਗਾ ਪੰਥਕ ਪਾਰਟੀ ਆ। ਅਕਾਲੀ ਦਲ 'ਚ ਮੇਰਾ ਜਾਣਾ ਨਹੀਂ ਸੀ, ਪਰ ਕਿਸੇ ਤਰ੍ਹਾਂ ਪ੍ਰਚਾਰ ਮੈਂ ਕਰਦਾ ਹੁੰਦਾ ਸੀ। ਚਲੋ ਮੈਂ ਇਹਨਾਂ ਚਲੇ ਗਿਆ ਅਤੇ ਉੱਥੇ ਸੇਵਾ ਕੀਤੀ। 10-12 ਸਾਲ ਮੈਂ ਲਾਏ। ਸਿਵਾ ਪਰੇਸ਼ਾਨੀ ਦੇ ਕੁਛ ਵੀ ਹਾਸਲ ਨਹੀਂ ਹੋਇਆ। ਅਤੇ ਕਹਿੰਦੇ ਨਾ ਕਿ ਪਾਣੀ ਨਹਿਰਾਂ ਦਾ ਪੀਂਦੇ ਹੋ, ਤੁਹਾਡੇ ਨਾਲ ਤਦ ਲਾਈਆਂ ਲਜਪਾਲ ਸਦੀਂਦੇ ਹੋ। ਸਿਆਸਤ ਵਿੱਚ ਲਜਪਾਲ ਕੋਈ ਨਹੀਂ ਹੁੰਦਾ। ਤੁਸੀਂ ਆਪਣੇ ਆਪ ਕੋਈ ਕੁਛ ਕਰ ਲਓ, ਹਮਲਾ ਥੋੜ੍ਹਾ ਕਰ ਲਓ, ਆਪਣੇ ਆਪ ਨੂੰ ਪ੍ਰਮੋਟ, ਠੀਕ ਹੈ, ਨਹੀਂ ਤਾਂ ਤੁਸੀਂ ਇਕੱਲੇ ਹੋ ਜਾਂਦੇ ਆ। ਫਿਰ ਹਾਂ, ਸਾਥ ਕਿਸੇ ਨੇ ਨਹੀਂ ਦਿੱਤਾ, ਰੁਲ ਗਏ।
ਉੱਥੇ ਸਾਥ ਨਹੀਂ ਦਿੱਤਾ ਕਿਸੇ ਨੇ ਅਕਾਲੀ ਦਲ?
ਇੱਦਾਂ ਰੁਲ ਗਏ ਕਿ ਦੁਨੀਆ ਦੇ ਸਭ ਤੋਂ ਲਗਜ਼ਰੀਅਸ ਲਾਈਫ ਛੱਡ ਕੇ, ਔਰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਫਿਰ ਸੜਕ 'ਤੇ ਆ ਗਿਆ ਸੀ। ਅਤੇ ਫਿਰ ਉਸ ਤੋਂ ਬਾਅਦ ਚਲੋ ਮੈਂ ਉਹਨਾਂ ਨੂੰ ਦੋਸ਼ ਨਹੀਂ ਦਿੰਦਾ, ਮੈਂ ਆਪਣੇ ਭਾਗਾਂ ਨੂੰ ਦਿੰਦਾ।
ਫਿਰ ਕਾਂਗਰਸ 'ਚ?
ਫਿਰ ਕਾਂਗਰਸ, ਫਿਰ ਮੈਂ ਕਿਹਾ ਨਹੀਂ ਇਹ ਦੋਜ਼ਖ ਹੈ, ਮੈਂ ਨਹੀਂ ਜਾਣਾ ਕਦੇ ਸਿਆਸਤ। ਫਿਰ ਮੈਂ ਸਾਲ ਡੂਢ ਸਾਲ ਆਪਣੇ ਡੇਰੇ 'ਤੇ ਰਿਹਾ ਔਰ ਮੈਂ ਫਿਰ ਖੁਦ ਗੱਡੀ ਚਲਾਉਣ ਲੱਗ ਪਿਆ ਜਿੱਥੇ ਮਰਜ਼ੀ। ਮੈਂ ਸੱਚੀ ਮੁੱਚੀ ਜ਼ਿੰਦਗੀ ਨਾਲ ਜੁੜ ਗਿਆ। ਮੈਨੂੰ ਲੱਗਾ ਵਾਹ, ਹੁਣ ਮੈਂ ਆਪਣੀ ਦੁਨੀਆ 'ਚ ਆ ਗਿਆ। ਉੱਥੇ ਮਹਾਰਾਜਾ ਸਾਹਿਬ ਆ ਗਏ।
ਅੱਛਾ।
ਹਾਂ, ਵੱਡੇ ਬੰਦੇ ਹੀ ਤੁਹਾਨੂੰ ਇਸ ਤਰ੍ਹਾਂ ਕਰ ਦਿੰਦੇ ਆ। ਹੁਣ ਉਹ ਕੈਪਟਨ ਅਮਰਿੰਦਰ ਸਿੰਘ ਜੀ CM ਵੀ ਸੀਗੇ ਔਰ ਮਹਾਰਾਜੇ ਵੀ ਸੀਗੇ। ਇੱਕ ਅੱਧੀ ਵਾਰੀ ਬੰਦਾ ਨਾ ਕਰ ਸਕਦਾ, ਜਦੋਂ ਦੋ ਤਿੰਨ ਵਾਰੀ ਆਏ ਅਤੇ ਉਹਨਾਂ ਨੇ ਕਿਹਾ ਅੱਛਾ ਤੂੰ, ਮੈਂ ਕਿਹਾ ਜੀ ਮੈਂ ਇਲੈਕਸ਼ਨ ਨਹੀਂ ਹੁਣ ਜ਼ਿੰਦਗੀ 'ਚ ਲੜਨੇ ਕਦੀ, ਕਦੀ ਨਹੀਂ ਲੜਨੇ। ਕਹਿਣ ਲੱਗੇ ਇਲੈਕਸ਼ਨ ਨਾ ਲੜੀਂ, ਤੂੰ ਸਾਡਾ ਪ੍ਰਚਾਰ ਕਰ ਦੇ। ਮੈਂ ਬੀਬੀ ਸੋਨੀਆ ਜੀ ਨਾਲ ਔਰ ਰਾਹੁਲ ਜੀ ਨਾਲ ਗੱਲ ਕਰ ਲਈ ਆ, you become Rajya Sabha member, ਤੈਨੂੰ ਰਾਜਿਆ ਸਭਾ ਦੀ ਮੈਂਬਰ MP ਬਣਾ ਦਾਂਗੇ। ਮੈਂ ਕਿਹਾ ਚਲੋ ਹੁਣ ਬਾਰ-ਬਾਰ ਕਹਿੰਦੇ, ਮੈਂ ਚਲੇ ਗਿਆ। ਮਹਾਰਾਜਾ ਸਾਹਿਬ ਦੀ ਨੀਤ ਵਿੱਚ ਖੋਟ ਨਹੀਂ ਸੀ, ਪਰ ਜਿੱਦਾਂ ਸਿਆਸੀ ਜਮਾਤਾਂ 'ਚ ਹੁੰਦਾ, ਕੁਛ ਇੱਕ ਲੋਕ ਉਹਨਾਂ ਨੇ ਕਿਹਾ ਜੀ ਅਸੀਂ ਰਿਜ਼ਾਈਨ ਕਰ ਦੇਣਾ ਜੇ ਹੰਸਰਾਜ ਹੰਸ ਨੂੰ।
ਜੇ ਹੰਸਰਾਜ ਨੂੰ ਅਹੁਦਾ ਦਿੱਤਾ।
ਹਾਂ, ਤੇ ਬਸ ਉਹਨਾਂ ਕੋਲ ਅੱਗੇ ਵੀ ਕੋਈ ਕਮੀ ਨਹੀਂ ਸੀ। ਕਈ ਵਾਰੀ ਉਹ ਵਜ਼ੀਰ ਬਣੇ, ਸਟੇਟ ਦੇ ਹੈੱਡ ਬਣੇ, MLA ਬਣੇ, ਪਰ ਅਜੇ ਉਹਨਾਂ ਨੂੰ ਲੱਗਦਾ ਹੋਏਗਾ ਕਿ ਇਹ ਨਵਾਂ ਬੰਦੇ ਨੂੰ ਨਹੀਂ ਬਣਾਉਣਾ ਚਾਹੀਦਾ। ਮੇਰੇ ਪੁੱਛਦੇ ਸੀ ਪਾਰਟੀਆਂ ਕਿਉਂ ਛੱਡੀਆਂ। ਫਿਰ ਮੈਂ ਮੇਰਾ ਰਾਜ ਸਭਾ ਕੈਂਸਲ ਕਰਤੀ। ਮੈਂ ਟੁੱਟੇ ਮਨ ਨਾਲ ਸਿਰਫ ਮਹਾਰਾਜੇ ਕਰਕੇ ਕਿ ਦੁਬਾਰਾ CM ਬਣ ਜਾਵੇ। ਹਾਲਾਂਕਿ ਮੇਰੇ ਕੰਪੇਨ ਕਰਨ ਜਾਂ ਨਾ ਕਰਨਾ ਨਹੀਂ ਸੀ ਉਹਨੇ ਬਣਨਾ, ਪਰ ਮੈਂ ਕਿਹਾ ਅੱਛਾ ਨਹੀਂ ਲੱਗਦਾ, ਵਿੱਚ ਨਹੀਂ ਛੱਡਣਾ।
ਕਿ ਸਾਥ ਰਿਹਾ।
ਮੈਂ ਫਿਰ ਵੀ ਦਿਲ ਟੁੱਟੇ ਨਾਲ ਕਰਦਾ ਰਿਹਾ। ਫਿਰ ਮੈਨੂੰ ਤੰਗ ਕਰਦੇ ਸੀ, ਕਦੀ ਕਹਿ ਦਿੰਦੇ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾ, ਇਹ ਅੱਤਵਾਦੀ ਆ, ਕਦੀ ਕਹਿੰਦੇ ਆ ਫਲਾਨੇ ਜਗ੍ਹਾ ਤੋਂ ਆਇਆ ਅਕਾਲੀ ਆ। ਮਿਹਣੇ ਜਿਹੇ ਮਾਈਕ 'ਚ ਮਾਰਨ ਲੱਗ ਪਏ। ਉਹ ਮਿਹਣੇ ਮਾਰਨ ਲੱਗ ਪਏ, ਮੇਰੇ ਕੋਲ ਇੱਕ ਅੱਧਾ ਲੱਫੜ ਵੱਜ ਗਿਆ।
ਅੱਛਾ।
2-4 ਸਾਲ ਬਾਅਦ ਮੈਨੂੰ 2 ਸੈਕਿੰਡ ਲਈ ਗੁੱਸਾ ਆ ਜਾਂਦਾ, ਮੈਂ ਇਨਸਾਨ ਹੀ ਹਾਂ। ਤੇ 2 ਸਾਲ ਮੈਂ ਬਹੁਤ ਠੰਡਾ ਰਹਿੰਦਾ। ਕਿਤੇ ਕਿਤੇ ਜਦੋਂ ਮੇਰੀ ਡਿਗਨਿਟੀ ਨੂੰ ਜਾਂ ਬਿਲਕੁਲ ਹੀ ਚੋਟ ਮਾਰੇ ਤੇ ਫਿਰ ਮੈਨੂੰ ਗੁੱਸਾ ਆ ਜਾਂਦਾ। ਉਹ ਫਿਰ ਮੈਂ ਉਦੋਂ ਕਾਂਗਰਸ ਵੀ ਛੱਡਤੀ ਤੇ ਫਿਰ ਵਾਹਵਾ ਦੇਰ ਖਾਲੀ ਰਿਹਾ। ਫਿਰ ਮੋਦੀ ਸਾਹਿਬ ਨੇ ਦੇਖਿਆ, ਕਿਉਂਕਿ ਉਹਨਾਂ ਨੇ ਜਦੋਂ ਅਰਥਕੁਇਕ ਆਇਆ ਸੀ, ਭੁਚਾਲ ਆਇਆ ਸੀ, ਉਦੋਂ ਮੇਰੀ ਡਿਊਟੀ ਲੱਗੀ ਸੀ। ਮੈਂ ਅਮਰੀਕਾ ਤੋਂ ਫੰਡ ਰੇਜ਼ਿੰਗ ਲਈ ਗਿਆ ਸੀ। ਫੰਡ ਇਕੱਠਾ ਕਰਕੇ ਭੁਚਾਲ ਜਿੱਥੇ ਆਇਆ ਸੀ ਉੱਥੇ 2.5 ਮਿਲੀਅਨ ਡਾਲਰ ਦਿੱਤਾ ਸੀ ਆ ਕੇ ਇਕੱਲੇ ਨੇ ਮੈਂ। ਤੇ ਉਹਨਾਂ ਦੇ ਖਿਆਲ 'ਚ ਸੀਗਾ ਕਿ ਬੰਦਾ ਤੇ ਠੀਕ ਹੈ, ਪਰ ਇਹ ਖੱਜਲ ਖਰਾਬ ਬਹੁਤ ਹੋ ਰਿਹਾ, ਜਿਹਨੂੰ ਕਹਿੰਦਾ ਮੇਰੇ ਆਪਣੇ ਆ ਉਹੀ ਇਹਨੂੰ ਮਾਰੀ ਜਾਂਦੇ ਆ। ਤੇ ਇਸ ਤੋਂ ਪਹਿਲਾਂ ਕਿ ਪਾਗਲ ਹੋ ਕੇ ਮਰੇ ਜਾਂ ਫਾਹਾ ਲਵੇ, ਉਹਨੇ ਮੈਨੂੰ ਬੁਲਾ ਲਿਆ। ਦੁਨੀਆ ਦਾ ਦੇਖੋ ਕਿੱਡੀ ਪਾਵਰਫੁੱਲ ਇਨਸਾਨ ਆ। ਤੇ ਬੁਲਾ ਕੇ ਉਹਨਾਂ ਨੇ ਫਿਰ ਕਮਿਸ਼ਨ ਦਾ ਲਾਇਆ ਚੇਅਰਮੈਨ ਦੇ ਤੌਰ 'ਤੇ। ਫਿਰ ਉਹਨਾਂ ਨੇ ਇਲੈਕਸ਼ਨ ਲੜਾਇਆ, MP ਬਣਾਇਆ।
ਤੁਸੀਂ ਵੱਡੀ ਜਿੱਤ ਹਾਸਲ ਕੀਤੀ, 5.5 ਲੱਖ ਵੋਟਾਂ ਦੇ ਫਰਕ ਨਾਲ ਤੁਸੀਂ ਇੱਥੇ।
MP ਬਣਾਇਆ, ਨਹੀਂ, 6.25 ਲੱਖ ਨਾਲ।
6.25 ਲੱਖ।
ਫਿਰ ਉਸ ਤੋਂ ਬਾਅਦ ICCR, ਤੁਹਾਨੂੰ ਤਾਂ ਪਤਾ ਹੀ ਹੋਏਗਾ, ICCR ਮਹਿਕਮਾ ਮੋਸਟ ਇੰਪੋਰਟੈਂਟ ਮਹਿਕਮਾ ਇੰਡੀਆ ਦਾ, ਉਹਦਾ ਮੈਂ ਚੇਅਰਮੈਨ ਵੀ ਨਾਲ ਲਾਇਆ ਔਰ ਬੜਾ ਸੋਹਣਾ ਹੁਣ ਚੱਲ ਰਿਹਾ ਸੀ ਸਮੂਥਲੀ। ਹੁਣ ਉਹਨਾਂ ਨੇ ਕਿਹਾ ਕਿ ਆਹ ਭੁੱਜੇ ਹੋਏ ਦਾਣੇ ਆ ਤੇ ਬੰਜਰ ਜ਼ਮੀਨ ਆ BJP ਲਈ, ਜਾ ਜਾ ਕੇ ਉੱਥੇ ਜੇ ਉੱਗ ਜਾਣ, ਭੁੱਜੇ ਹੋਏ ਦਾਣੇ ਵੀ ਕਦੇ ਉੱਗੇ ਆ? ਲੇਕਿਨ ਸਤਿਗੁਰ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਜਦੋਂ ਫਰੀਦਕੋਟ ਦਾ ਕਿਹਾ, ਮੈਂ ਕਿਹਾ ਜਾ ਫਰੀਦ ਗੰਜੇ ਸ਼ੱਕਰ, ਤੁਹਾਨੂੰ ਤੇਰਾ ਇੰਨਾ ਪਿਆਰ ਕੀਤਾ ਗੁਰੂ ਉਸ ਘਰ ਨੇ ਵੀ, ਅੱਜ ਬਾਣੀ ਵੀ ਆ, ਗੁਰੂ ਨਾਨਕ ਸਾਹਿਬ ਖੁਦ ਬਾਣੀ ਲੈ ਕੇ ਐ ਜਿੱਤਾਂ ਸ਼ਰਮਾਂ ਰੱਖਣ ਵਾਲਿਆ, ਇਹਨੂੰ ਬੰਜਰ ਧਰਤੀ BJP ਲਈ ਕਹਿੰਦੇ ਸੀ ਤੇ ਭੁੱਜੇ ਹੋਏ ਦਾਣੇ ਲੈ ਕੇ ਆ ਗਿਆ, ਤੂੰ ਚਾਹਵੇਂ ਤੇ ਭੁੱਜੇ ਦਾਣੇ ਵੀ ਉੱਗ ਸਕਦੇ ਆ।
ਤੇ ਤੂੰ ਚਾਹਵੇਂ ਤੇ ਕਮਲ ਦਾ ਫੁੱਲ ਉੱਥੇ ਵੀ ਖਿੜ ਸਕਦਾ। ਬਸ ਆਹ ਸੋਚ ਲੈ ਕੇ ਆ ਗਿਆ ਮੈਂ।
ਪਰ ਹੰਸ ਸਾਹਿਬ, ਤੁਸੀਂ ਗਲਤ ਸ਼ਬਦ ਵਰਤੇ ਉਹਨਾਂ ਨੂੰ ਜਾਂ ਧਮਕੀ ਦਿੱਤੀ?
ਨਹੀਂ, ਮੈਂ ਤੁਹਾਨੂੰ ਲੱਗਦਾ ਧਮਕੀ ਦੇਣ ਵਾਲਾ? ਮੈਂ ਤੁਹਾਨੂੰ ਦੱਸਿਆ ਕਿ 2-4 ਸਾਲ ਬਾਅਦ ਇਹ ਇੱਕ ਅਮਰੀਕਾ ਤੋਂ ਨਿਊਜ਼ ਆਈ ਸੀ, ਸਾਰਿਆਂ ਨੇ ਵੇਖੀ ਹੋਣੀ ਆ। ਇੱਕ ਪੁਲਿਸਮੈਨ ਆ, ਉਹਨੇ ਇੱਕ ਬੰਦਾ ਥੱਲੇ ਆਪਣੇ ਪੈਰਾਂ ਦੇ ਇੱਥੇ ਸ਼ਾਹ ਰਗ ਤੇ ਉਹਨੇ ਬੂਟ ਰੱਖੇ ਹੋਏ ਬੜੇ ਬੜੇ। ਪਤਾ ਤੁਹਾਨੂੰ ਅਮਰੀਕਨ ਪੁਲਿਸ ਦੇ ਬੂਟ ਕੈਸੇ ਹੁੰਦੇ ਆ?
ਉਹਦੀ ਮੌਤ ਹੋ ਗਈ ਸੀ।
ਉਹ ਬੋਲ ਲੈਣ ਦਿਓ ਮੈਨੂੰ, ਬੋਲ ਲੈਣ। ਉਹ ਸਿਰ ਤੇ ਉਹਨੇ ਸ਼ਾਹ ਰਗ ਤੇ ਰੱਖਿਆ ਹੋਇਆ ਪੈਰ, ਉਹ ਕਹਿ ਰਿਹਾ ਮੈਂ ਬਹੁਤ ਤਕਲੀਫ 'ਚ ਹਾਂ। ਉਹ ਹੋਰ ਦਬਾਤਾ। ਉਹਨੇ ਕਿਹਾ ਮੇਰਾ ਸਾਹ ਨਹੀਂ ਆ ਰਿਹਾ ਹੁਣ, ਸਾਹ ਲੈਣ 'ਚ ਤਕਲੀਫ ਹੋ ਰਹੀ। ਉਹਨੇ ਹੋਰ ਦਬਾਤਾ। ਉਹਨੇ ਕਿਹਾ ਮੇਰਾ ਸਾਹ ਰੁਕ ਚੱਲਾ। ਉਹਨੇ ਹੋਰ ਦਬਾਤਾ, ਆਖਰ ਉਹ ਮਰ ਗਿਆ ਬੰਦਾ। ਆਹ ਹੋਈ ਜੋ ਮੇਰੇ ਨਾਲ 1.5 ਮਹੀਨੇ 'ਚ। ਜਦੋਂ ਬਿਲਕੁਲ ਹੀ ਮੇਰਾ ਸਾਹ ਰੋਕਣ ਲੱਗਾ, ਮਰਨ ਲੱਗਾ, ਤੇ 3 ਕੁ ਸੈਕਿੰਡ ਲਈ ਜਿਹੜਾ ਮੈਂ ਜਦ ਕੋਈ 3 ਮਿੰਟਾਂ ਲਈ ਮੈਂ ਬੋਲਿਆ, ਉਹ ਬੋਲਣ ਤੋਂ ਬਾਅਦ ਸਾਰੇ ਬੁੱਧੀਜੀਵੀ ਵੀ ਜਾਗ ਪਏ, ਸਾਰੇ ਐਂਕਰ ਵੀ ਜਾਗ ਪਏ। ਐ ਲੋਗੋ, ਕੋਈ ਗੈਰਤਮੰਦ ਬੰਦਾ ਉਦੋਂ ਹੈ ਹੀ ਨਹੀਂ ਸੀ। 1.5 ਮਹੀਨੇ ਤੋਂ ਤੁਹਾਡਾ ਭਰਾ ਰਾਤ ਦਿਨ ਇੱਦਾਂ ਸਿਰ ਵੀ ਕਦਮਾਂ 'ਚ ਰੱਖਦਾ, ਜੋੜਿਆਂ 'ਚ ਰੱਖਦਾ, ਉਦੋਂ ਤਾਂ ਤੁਸੀਂ ਬੋਲਿਆ ਨਹੀਂ ਕੋਈ ਵੀ ਕਿ ਇਹ ਤੋਂ ਜ਼ਿਆਦਤੀ ਹੋ ਰਹੀ ਹੈ। ਹੁਣ ਜੇ ਮੈਂ ਵੀ ਤਾਂ ਤੁਹਾਡਾ ਹੀ ਜੂਠਾ ਖਾਧਾ ਆ, ਉਹ ਮੈਂ ਤੁਹਾਡਾ ਹੀ ਜੂਠਾ ਖਾਧਾ ਆ, ਜੇ ਮੇਰੇ 'ਚ ਮਾੜਾ ਮੋਟਾ ਆ ਗਈ ਆ ਤੇ ਮੈਨੂੰ ਮਾਫ ਕਰੋ ਯਾਰ। ਮੈਂ ਕੋਈ ਦੁੱਲਾ ਭੱਟੀ ਆ? ਮੈਂ ਤਾਂ 2 ਤਰੀਕ ਤੋਂ ਬਾਅਦ ਇਹ ਕਿਹਾ ਸੀ ਕਿ ਕਾਨੂੰਨ ਕਨਾਨ ਦਾ ਆਪਾਂ ਕਰ ਲਾਂਗੇ। ਬੰਦਾ ਗਲ ਲਾ ਕੇ ਰੋਇਆ। ਦੇਖੋ, ਜਿਹਦੀ ਧੀ ਭੈਣ ਨੂੰ ਸ਼ਰੇਆਮ ਗਾਲਾਂ ਕੱਢੋ, ਮਾਂ ਨੂੰ, ਉਹਦੀ ਵਾਈਫ ਨੂੰ, ਜਿਹਨੂੰ ਕਹੋ ਕਿ ਜਾਤੀ ਸੂਚਕ ਜਿਹਾ ਲਫ਼ਜ਼ ਵੀ ਵਰਤੋ, ਤੇ ਫਿਰ ਐਵੇਂ ਜਾਤਾਂ ਪਾਤਾਂ ਦਾ ਤਾਂ ਖੰਡਨ ਹੀ ਕੀਤਾ ਹੋਇਆ ਮਹਾਰਾਜ ਨੇ, ਕਾਹਦੇ ਲਈ ਆਪਾਂ ਵਰਤਣੀ?
ਹਾਂ, ਨਹੀਂ, ਇਹ ਗਲਤ ਹੈ।
ਆਪਾਂ ਸਾਰੇ ਏਕਸ ਕੇ ਹਮ ਬਾਰਕ ਆ। ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਨੂੰ ਹੀ ਅੱਗ ਲਾ ਦੇਣੀ ਆ। ਉਹ ਬੰਦਾ ਜਦੋਂ ਗਲ ਲਾ ਕੇ ਰੋਇਆ ਨਾ, ਉਹ ਕੁੜੀ ਦੇ ਸਿਰ ਤੇ ਪਿਆਰ ਦਿੱਤਾ। ਮੈਂ ਇਮੋਸ਼ਨਲੀ ਬੋਲਿਆ ਆ, ਮੈਂ ਕੋਈ ਰਿਵੈਂਜਫੁਲ ਬੰਦਾ ਨਹੀਂ ਆ। ਉਹ ਪਹਿਲਾਂ ਵੀ ਤੁਹਾਡਾ ਨੌਕਰ ਸੀ, ਬਾਅਦ ਚ ਵੀ ਨੌਕਰ ਰਹੂੰਗਾ। ਪਹਿਲਾਂ ਵੀ ਸੀ, ਬਾਅਦ ਚ ਵੀ ਰਹੂੰਗਾ। ਅੱਗੇ ਐਮਪੀ ਬਣ ਕੇ ਜਾਂ ਪਦਮ ਸ਼੍ਰੀ ਬਣ ਕੇ ਕਦੀ ਆਕੜ ਦੇਖੀ ਮੇਰੇ 'ਚ? ਤੇ ਬਾਅਦ ਚ ਮੈਨੂੰ ਕੀ ਉੱਥੇ ਕੋਈ ਤਗਮੇ ਲੱਗ ਜਾਣੇ ਐਮਪੀ ਬਣ ਕੇ? ਮੈਂ ਦੇਖ ਲਿਆ 5 ਸਾਲ, ਮੈਂ ਜਿੱਦਾਂ ਦਾ ਹੈਗਾ ਉਦਾਂ ਦਾ ਹੀ ਰਹੂੰਗਾ। ਉਦੋਂ ਮੈਂ ਬੋਲ ਗਿਆ ਆ, ਲੇਕਿਨ ਜੇ ਮੈਂ ਨਾ ਬੋਲਦਾ ਤਾਂ ਉਹ ਬੰਦਾ ਮਰਨ ਵਾਲਾ ਹੋਇਆ ਸੀ। ਯਾਰ, ਮਾੜਾ ਮੋਟਾ ਹੌਸਲਾ ਤਾਂ ਦੇਣਾ ਚਾਹੀਦਾ।
ਉਹਨਾਂ ਨੂੰ ਹੌਸਲਾ
ਵਰਕਰਸ ਆ, ਤੁਹਾਡੇ ਲਈ ਇੰਨਾ ਕਰਦੇ ਆ। ਗੁਨਾਹ ਉਹਦਾ ਇਹੋ ਹੀ ਸੀ ਕਿ ਹੰਸਰਾਜ ਹੰਸ ਨੂੰ ਪਿੰਡ ਬੁਲਾ ਕੇ 2 ਮਿੰਟ ਕਹਿ ਦਾਂਗੇ, ਭਰਾਵੋ, ਇਹ ਚੰਗਾ ਬੰਦਾ, ਇਹਨੂੰ ਵੋਟਾਂ ਪਾ ਦਿਓ। ਕਿੱਡਾ ਕੁ ਗੁਨਾਹ ਹੈ? ਤੁਸੀਂ ਆਪਣੀ ਗੱਲ ਕਰੀ ਜਾਓ, ਸਾਨੂੰ ਆਪਣੀ ਗੱਲ ਕਰਨ ਦਿਓ। ਤੇ ਕਿੱਡੀ ਅੱਛੀ ਗੱਲ ਹੈ। ਤੁਸੀਂ ਫਿਰ ਬਾਅਦ ਚ ਮੈਨੂੰ ਐਮਪੀ ਬਣਾ ਕੇ ਅਸ਼ਟਾਮ ਲਿਖਾ ਲਓ, ਜੋ ਕਿਸਾਨਾਂ ਦੀਆਂ ਮੰਗਾਂ ਆ।
ਉਹ ਮੈਨੂੰ ਦੱਸ ਦਿਆ ਕਰੋ, ਸਾਰਾ ਹਿੰਦੁਸਤਾਨ ਸੁਣਿਆ ਕਰੇਗਾ, ਮੈਂ ਹੱਕ 'ਚ ਬੋਲਿਆ ਕਰੂੰਗਾ। ਅੱਛਾ, ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਂ,
ਵਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਰਹੇ ਹੋ ਤੁਸੀਂ?
ਵਿਕਰਮ ਮਜੀਠੀਆ ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ।
ਅੱਛਾ,
ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ 7 ਦਿਨ ਜਨਮ ਕਰਜ਼ਾ ਨਹੀਂ ਦੇ ਸਕਦੇ। ਪਹਿਲਾਂ ਫ੍ਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ, ਫਿਰ ਮੈਂ 10-12 ਸਾਲ ਜ਼ਿੰਦਗੀ ਦੇ ਕੀਮਤੀ ਤੁਹਾਡੇ ਲਈ ਲਾਏ ਆ।
ਤੁਹਾਨੂੰ ਲੱਗਦਾ ਅਕਾਲੀ ਦਲ ਨਾਲ ਜੁੜਨਾ ਗਲਤੀ ਸੀਗੀ?
ਪਰ ਮੈਂ ਹੈਰਾਨ ਆ, ਨਹੀਂ ਅਕਾਲੀ ਦਲ ਨਾਲ ਜੁੜਨਾ ਗਲਤੀ ਨਹੀਂ ਸੀ। ਵੱਡੇ ਬਾਦਲ ਸਾਹਿਬ ਤੱਕ ਇੱਦਾਂ ਬੋਲਦੇ ਨਹੀਂ ਸੀ, ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ, ਭੈਣ ਜੀ ਹਰਸਿਮਰਤ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ 2-3 ਵੀਡੀਓ, ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ 2-3 ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ। ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ।
ਇਹ ਸਾਰੀ ਚੋਣ ਜੰਗ ਦੇ ਵਿਚਾਲੇ ਇੱਕ ਬਹੁਤ ਵੱਡਾ ਸਿਤਾਰਾ ਸਾਡੇ ਕੋਲ ਵਿਛੜ ਗਿਆ, ਸੁਰਜੀਤ ਪਾਤਰ ਜੀ, ਉਹਨਾਂ ਨੂੰ ਕਿੱਦਾਂ ਯਾਦ ਕਰਦੇ ਹੋ ਤੁਸੀਂ?
ਹਾਏ ਹਾਏ, ਕਿਹਦਾ ਨਾਂ ਲੈ ਲਿਆ। ਉਹ ਮੇਰਾ ਐਡਾ ਵੱਡਾ ਬੰਦਾ, ਯਾਨੀ ਮੇਰ ਕੀ ਦੱਸਾਂ ਕਿ ਸ਼ਿਵ ਨੂੰ ਨਹੀਂ ਮਿਲਿਆ ਮੈਨੂੰ ਹੇਰਵਾ ਸੀ, ਲੇਕਿਨ ਪਾਤਰ ਨੂੰ ਮੈਂ ਗੌਰ ਨਾਲ ਵੇਖ ਲੈਂਦਾ ਸੀ। ਪਾਸ਼ ਸਾਡੇ ਲਾਗੇ ਪਿੰਡਾਂ ਦਾ ਸੀ ਤੇ ਪਾਤੜ ਜਮਾਂ ਹੀ ਲਾਗੇ ਪਿੰਡ ਦੇ ਸੀ, ਇਸ ਕਰਕੇ ਨਹੀਂ ਕਿ ਸਾਡੇ, ਲੇਕਿਨ ਉਹਦੇ ਸ਼ਿਵ ਤੋਂ ਬਾਅਦ ਅਗਰ ਕੋਈ ਚੱਜ ਦਾ ਸ਼ਾਇਰ ਸੀ ਸਾਡੇ ਕੋਲ, ਪਹਿਲੀ ਵਾਰੀ ਤੁਹਾਨੂੰ ਪਤਾ ਉਹਨਾਂ ਨੂੰ ਗਾਇਆ ਹੀ ਮੈਂ।
ਅੱਛਾ।
ਪਹਿਲਾਂ ਉਹਨਾਂ ਦੇ ਮੁਸ਼ਾਇਰਿਆਂ 'ਚ ਹੀ ਪਾਪੂਲਰ ਹੁੰਦੇ ਸੀ, ਆਵਾਮ ਲੋਕਾਂ ਨੂੰ ਨਹੀਂ ਸੀ ਪਤਾ। ਜਦੋਂ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਗਾਇਆ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਇੱਕ ਫਿਰ ਮੈਂ ਗੀਤ ਗਾਇਆ, ਉਹ ਮੈਨੂੰ ਲੱਗਾ ਮੇਰੀ ਦਾਸਤਾਨ ਹੈ। ਉਹ ਸੀ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਆਹ ਦੇਖੋ ਮੇਰੇ ਘਰ ਮੇਰਾ ਨਕਸ਼ਾ ਕਿੱਦਾਂ ਉਹ ਖਿੱਚ ਰਿਹਾ, ਹਾਲਾਂਕਿ ਉਹਨਾਂ ਨੇ ਆਪਣੇ ਹਿਸਾਬ, ਪਰ ਮੈਨੂੰ ਲੱਗਾ ਮੇਰਾ ਆ। ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ। ਦੇਖੋ ਗਿਆਨੀ ਜੀ ਦੇ ਪਿੰਡ ਬੈਠ ਕੇ ਕਹਿ ਰਿਹਾ, ਉਹ ਵੀ ਕਿੱਥੋਂ ਉੱਠ ਕੇ ਕਿੱਥੇ। ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ, ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ, ਜਦੋਂ ਮੇਰੀ ਔਧ ਅਜੇ ਮਸਾਂ ਫੁੱਲ ਭਰ ਸੀ, ਉਦੋਂ ਤੋਂ ਹੀ ਸਾਡੇ ਨਾਲ ਖੁਸ਼ੀਆਂ ਦਾ ਵੈਰ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ। ਔਰ ਤੀਜਾ ਗਾਣਾ ਮੈਂ ਉਹਨਾਂ ਦਾ ਗਾਇਆ, ਡੋਲੀ ਚੁੱਕ ਲੋ ਕੁਹਾਰੋ ਮੇਰੀ, ਅੱਜ ਰੋਂਦਿਆਂ ਨੂੰ ਰੋਣ ਦਿਓ। ਇਹ ਗਾਣਾ ਉੱਦਣ ਗਾਇਆ ਜਿੱਦਣ ਉਹਨਾਂ ਦਾ ਜਨਾਜ਼ਾ ਨਿਕਲ ਰਿਹਾ ਸੀ। ਉੱਦਣ ਮੈਂ ਧਾਹਾਂ ਮਾਰ ਮਾਰ ਕੇ ਰੋਇਆ। ਮੈਂ ਕਿਹਾ, ਆਹ ਗਾਣਾ ਐਸ ਦਿਨ ਲਈ ਲਿਖਿਆ ਸੀ, ਡੋਲੀ ਚੁੱਕ ਲੋ ਕਹਾਰੋ ਮੇਰੀ, ਰੋਂਦਿਆਂ ਨੂੰ ਰੋਣ ਦਿਓ। ਪਾਤਰ ਸਾਹਿਬ ਦਾ ਜਾਣਾ ਬਹੁਤ ਵੱਡਾ ਖਲਾਅ ਆ, ਬਹੁਤ ਵੱਡਾ ਨੁਕਸਾਨ ਹੈ। ਇਸ ਕਰਕੇ ਐ ਲੋਕੋ, ਆਪਣੇ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ ਜਿੱਦਣ ਇੱਜ਼ਤ ਦੇਣੀ ਸਿੱਖੋਗੇ, ਉੱਦਣ ਤੁਹਾਨੂੰ ਸੱਭਿਅਕ ਕੌਮ ਗਿਣਿਆ ਜਾਏਗਾ। ਉੱਦਣ ਤੁਹਾਨੂੰ ਕਹਿਣਗੇ ਕੋਈ ਗੁਰੂ ਵਾਲਾ ਬੋਲ ਰਿਹਾ। ਉੱਦਣ ਕਹਿਣਗੇ, ਵਾਹ ਬਈ ਵਾਹ, ਕਿੰਨੀ ਪੜ੍ਹੀ ਲਿਖੀ ਕੌਮ ਹੈ। ਕੰਜਰ ਤੇ ਆਰਾਮ ਨਾਲ ਹੀ ਕਿਹਾ ਜਾ ਸਕਦਾ। ਜਿਹੜੇ ਲਫ਼ਜ਼ ਨਾਲ ਤੁਸੀਂ ਕਿਸੇ ਨੂੰ ਪੁਕਾਰਦੇ ਹੋ, ਪਹਿਲਾਂ ਤੁਸੀਂ ਉਹੋ ਹੀ ਹੋ ਜਾਂਦੇ ਹੋ।
ਭਗਵੰਤ ਮਾਨ ਸਾਹਿਬ 13-0 ਦਾ ਨਾਅਰਾ ਦੇ ਰਹੇ, ਤੁਹਾਡਾ ਨਾਅਰਾ ਕੀ ਹੈ ਜੀ ਪੰਜਾਬ 'ਚ?
ਭਗਵੰਤ ਮਾਨ ਜੀ ਤਾਂ ਬਹੁਤ ਇੰਟਰਸਟਿੰਗ ਹੈਗੇ ਆ, ਉਹ ਕਲਾਕਾਰ ਆ। ਮੈਂ ਉਹਨਾਂ ਨੂੰ ਪਿਆਰ ਹੀ ਇੰਨਾ ਕਰਦਾ ਕਿ ਉਹਨਾਂ ਨੂੰ ਮੈਂ ਕੁਛ ਨਹੀਂ ਕਹਿਣਾ। ਜੇ ਉਹ 13-0 ਵੀ ਕਹਿਣ ਤੇ 13-2-0 ਵੀ ਲਾ ਦੇਣ, ਮੈਂ ਉਹਨੂੰ ਕੀ ਕਹਿਣਾ। ਲੋਕੀ ਥੋੜ੍ਹੇ ਜਿਹੇ, ਮੈਂ ਇਹ ਕਹੂੰਗਾ, ਜੋ ਮੈਂ ਫਿਰ ਤੁਰ ਕੇ ਦੇਖਿਆ ਕਿ ਲੋਕੀ ਥੋੜ੍ਹੇ ਜਿਹੇ ਪਰੇਸ਼ਾਨ ਨੇ। ਲੋਕਾਂ ਨੇ ਜਿੰਨੇ ਚਾਅ ਨਾਲ ਤੁਹਾਨੂੰ ਸਪੋਰਟ ਕੀਤਾ ਸੀ ਤੇ ਤੁਸੀਂ ਉਹਨਾਂ ਦੇ ਲੋਕਾਂ ਦੇ ਜੋ ਜੋ ਵਾਅਦੇ ਕੀਤੇ ਸੀ, ਉਹ ਫੁੱਲਫਿਲ ਜ਼ਰੂਰ ਕਰੋ, ਕਿਉਂਕਿ ਤੁਸੀਂ ਇੱਕ ਆਰਟਿਸਟ ਵੀ ਹੋ ਤੇ ਸਾਨੂੰ ਖੁਸ਼ੀ ਵੀ ਆ ਕਿ ਇੱਕ ਆਰਟਿਸਟ ਸੀ ਮੈਂ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਬਹੁਤ, ਤੁਹਾਨੂੰ ਪਤਾ, ਪਿਆਰ ਵੀ ਕਰਦਾ, ਸਤਿਕਾਰ ਵੀ ਕਰਦਾ।
ਤੁਹਾਡਾ ਦਾਅਵਾ ਜੇ ਇਹਨਾਂ 13 ਸੀਟਾਂ ਦੇ ਲਈ ਕੀ ਹੈਗਾ ਜੀ ਭਾਜਪਾ ਦਾ?
ਨਹੀਂ, ਜਿੱਤਣਾ ਤਾਂ ਬੀਜੇਪੀ ਨੇ ਹੀ ਐਤਕੀ, ਕਿਉਂਕਿ ਗੱਲ ਚੱਲ ਪਈ, ਕਿਉਂਕਿ ਪਰਖ ਲਿਆ ਨਾ ਲੋਕਾਂ ਨੇ, ਲੋਕਾਂ ਨੇ ਚਾਰੇ ਪਾਰਟੀਆਂ ਨੂੰ ਪਰਖ ਲਿਆ ਆ। ਤੇ ਹੁਣ ਬਸ ਕਸੀਸ ਵੱਟ ਕੇ ਬਟਨ ਦਬਾ ਦਿਓ ਇੱਕ ਵਾਰੀ, ਮੁੜ ਕੇ ਸਾਲ ਦੋ ਸਾਲ ਬਾਅਦ ਜੇ ਨਾ ਨੁਹਾਰ ਬਦਲੇ ਤਾਂ ਮੈਨੂੰ ਇੱਥੇ ਹੀ ਬੰਨ੍ਹ ਲਿਓ। <laughs>